ਅੱਜ ਸੰਗਰੂਰ ਦੇ ਮਸਤੂਆਣਾ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਵੱਲੋਂ ਪਰਮਿੰਦਰ ਸਿੰਘ ਢੀਂਟਸਾ ਵੱਲੋਂ ਆਊਟਡੋਰ ਸਟੇਡੀਅਮ ਮਸਤੂਆਣਾ ਸਾਹਿਬ ਵਿਖੇ ਪਾਰਟੀ ਦੀ ਸਰਗਰਮੀ ਰਣਨੀਤੀ ਅਤੇ ਭਵਿੱਖ ਦੀ ਟੁਕਮੀ ਵਿਉਂਤਬੰਦੀ ਨੂੰ ਲੈ ਕੇ ਚਰਚਾ ਕੀਤੀ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦੇ ਕਈ ਸੀਨੀਅਰ ਨੇਤਾ ਮੌਜੂਦ ਰਹੇ। ਦੇਖੋ ਭਾਜਪਾ ਨੇ ਅੱਜ ਇੱਥੋਂ ਲੋਕਲ ਭਾਜਪਾ ਨੇ ਉੱਥੇ ਕਿਉਂ ਨਹੀਂ ਸਵਾਲ ਖੜੀ ਕਿ ਸਾਰੇ ਕਿੱਥੇ ਆ? ਮੇਰੀ ਤਾਂ ਸਿੱਧਾ ਨਾਸਰ ਪੰਜਾਬ ਦੇ ਵਿੱਚ ਦਾ ਗੇਂਦਰ ਨੇ ਕਿ ਕਿਸੇ ਨੇ ਕਿਹਾ ਨਹੀਂ ਕਿ ਕਿਉਂ ਕਰਦਾ ਚੁਕਿਆ ਉਹ ਕਹਿੰਦਾ ਯਾਰ ਮੇਰੀ ਗੱਲ ਸੁਣੋ ਜਦ ਅਗਲਾ ਮੇਰੀ ਇੱਕ ਗੱਲ ਸਮਝ ਲਓ ਤੁਸੀਂ ਕਿਸੇ ਬਾਰੇ ਗੱਲ ਕਰਨ ਦਾ ਅਗਲੇ ਨੂੰ ਇੰਪੋਰਟੈਂਸ ਦੇਣੀ ਦੀ ਗੱਲ ਹੈ ਜਦ ਕੋਈ ਬੰਦਾ ਕਿਸੇ ਨੂੰ ਇੰਪੋਰਟੈਂਸ ਨਹੀਂ ਸਮਝਦਾ ਅਗਲਾ ਗੱਲ ਨਹੀਂ ਕਰਦਾ ਆਪਾਂ ਜਦ ਕਿਸੇ ਦੀ ਚਰਚਾ ਕਰਦੇ ਆ ਨਾ ਉਹਨੂੰ ਇੰਪੋਰਟੈਂਸ ਦਿੰਨੇ ਆ ਹੋ ਸਕਦਾ ਉਹਨੂੰ ਇਹ ਠੀਕ ਲੱਗਦਾ ਹੋਵੇ ਤਾਂ ਭਾਜੀਪੀ ਦੱਸ ਸਕਦੀ ਹੈ ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਪਰ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦਾ ਜਾਣ ਦਾ ਕੋਈ ਇਫੈਕਟ ਹੈਗਾ ਇਲੈਕਸ਼ਨ ਨੂੰ 8 ਦਿਨ ਮਹੀਨੇ ਰਹਿ ਗਏ ਤੁਹਾਡੀ ਪਾਰਟੀ ਕਿਸ ਤਰੀਕੇ ਨਾਲ ਲੋਕਾਂ ਦੀ ਕਚੇਰੀ ਦੇ ਵਿੱਚ ਜਾਓਗੀ ਜਿਹੜੀ ਗੱਲ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਬਾਦਲ ਜੀ ਤੁਹਾਡੀ ਨਹੀਂ ਤੁਹਾਨੂੰ ਦੱਸ ਹੀ ਦਿੱਤਾ ਵੀ ਪ੍ਰੋਗਰਾਮ ਅਸੀਂ ਨੀਕ ਲਿਆ ਅਸੀਂ ਆਲਰੇਡੀ ਜ਼ਿਲ੍ਹਾ ਪੱਤਨ ਦੀਆਂ ਰੈਲੀਆਂ ਚੱਲ ਰਹੀਆਂ ਨੇ ਸਾਡੇ ਫਿਰ ਹੁਲੇ-ਮਹਲੇ ਤੇ ਇਕੱਠ ਅਸੀਂ ਕਰ ਰਹੇ ਹਾਂ ਤਿੰਨ ਤਰੀਕ ਨੂੰ ਫਿਰ ਹਲਕੇ ਵਾਈ ਜ਼ਿਲੇ ਵਾਈ ਸਿੱਟ ਕਰ ਰਹੇ ਹਾਂ ਪਿੰਡ-ਪਿੰਡ ਜਾਵਾਂਗੇ ਆਪਣਾ ਸੰਦੇਸ਼ ਲੈ ਕੇ

नी ऑर्गेनाइजेश ग्राउंड श्रोमणी अकाली दल अमृतपाल वारस पंजाब अमृतसर दैन देर आर मैनी अदर फोर्स विच आर देर नॉट भी पोलिटिकल बट पंथेज रिलिजियस फोर्सेज वी ट्राई टू यूनाइट अमृतपाल yeah no no i think it is not better language it is still that we are yet to uh, start uh, our uh, you know movement we have once we are on the ground then you see things will change very fast so the only advantage they have is that they have media might they have the financial might Subir badal it's not that people are with him he is using his media he owns most of the channels then he has the financial might to, for the social media to run the social media to finance the social media so that is the, the only advantage otherwise they don't have an issue look at is dinosaur an issue they, they're just making up stories just to uh, you know highlight so you their were, presence nothing nothing more than that so we are we are on the ground but actively we need to work harder yes no doubt about it we need to be more active on the ground and in every uh, state every district sir barish punjab nal gad jod di gal kiti amrit pal ji tusi ki kehna chahoge jamat ne yaar meri gal suno koi kalle barish punjab di gal nahi pantak chatte ohde waste committee bani hai singh sahab ne committee banayi hai pradhan sahab ne oh gal karu ge ਉਹਨਾਂ ਨੇ ਦੇਖਣਾ ਕਿਵੇਂ ਅੱਗੇ ਗੱਲ ਤੁਰਦੀ ਉਹ ਕਰ ਰਹੇ ਨੇ ਆਪਦਾ ਕੰਮ ਮੀਟਿੰਗ ਕਰਨੀ ਹੈ ਉਹ ਤਾਂ ਉਹਨਾਂ ਨੂੰ ਬਾਹਰ ਲੈ ਕੇ ਆਉਣ ਵਾਸਤੇ ਜਿੱਕਰ ਗੱਲ ਕਰੀ ਕਿ ਸਟੇਟ ਨੇ ਚੁੱਕਿਆ ਹੈ ਨਾ ਸੈਂਟਰ ਤਾਂ ਹੀ ਜਮਾ ਦੇਗਾ ਫਾਈਨ ਬਿੱਲ ਜਮਾ ਦਤਾ ਬਿਲਕੁਲ ਅਸੀਂ ਤਾਂ ਇਕੱਠੇ ਹੋ ਕੇ ਕੋਈ ਪ੍ਰੋਗਰਾਮ ਲਿਖਿਆ ਜਾ ਸਕਦਾ ਹੈ ਠੀਕ ਹੈ ਅਸੀਂ ਮੰਨਦੇ ਹਾਂ ਕਿ ਹੋ ਸਕਦਾ ਕੁਝ ਮੁੱਦਿਆਂ ਤੇ ਸਾਡੇ મતਭੇਦ ਹੋ ਸਕਦੇ ਨੇ ਪਰ ਜਿਹੜਾ ਪੰਜਾਬ ਤੇ ਜਿੰਨਾ ਤੱਕ ਪੰਥ ਦੀ ਗੱਲ ਹੈ ਸਾਨੂੰ ਸਾਰੇ ਨੂੰ ਇਕੱਠੇ ਹੋਣਾ ਚਾਹੀਦਾ ਹੈ ਉਹ ਮੁੱਦਿਆਂ ਨੂੰ ਪਿੱਛੇ ਰੱਖ ਕੇ ਉਹਨਾਂ ਨੂੰ ਕਿ ਰਾਜ ਸਾਈਡ ਲਾਈਨ ਕਰਕੇ ਸਾਨੂੰ ਅੰਤਕ ਸ਼ਕਤੀ ਇਕੱਠੇ ਕਰਕੇ ਮਜਬੂਤੀ ਵੱਲ ਅੱਗੇ ਵਧਣਾ ਚਾਹੀਦਾ ਹੈ ਅੱਜ ਪੰਜਾਬ ਦੀ ਲੋੜ ਹੈ ਕੌਮਨ ਮਨਮ ਏਜੰਡਾ ਤਿਆਰ ਕਰਕੇ ਤੇ ਉਹਨਾਂ ਨਾਲ ਇਹ ਹਰ ਕੋਈ ਕਹਿੰਦਾ ਏ ਧੱਕਾ ਹੋ ਰਿਹਾ ਏ ਧੱਕਾ ਕਿਉਂ ਹੋ ਰਿਹਾ ਏ ਵੀ ਗੈਰ ਕਾਨੂੰਨੀ ਤੌਰ ਤੇ ਉਹਨਾਂ ਨੂੰ ਕੋਈ ਐਸਾ ਸੀਰੀਅਸ ਕੇਸ ਨਹੀਂ ਆ ਉਹਨਾਂ ਤੇ ਜਿਹਦੇ ਤਹਿਤ ਉਹਨਾਂ ਨੂੰ ਇੰਨੇ ਚਿਰ ਜੇਲ੍ਹ ਚ ਰੱਖਿਆ ਜਾ ਸਕੇ ਉਹਨੂੰ ਰੱਖਿਆਗਾ ਜੋ ਇੱਕ ਇਹ ਇਹ ਕਾਨੂੰਨ ਦੇਸ਼ ਦਾ ਅੱਡ-ਅੱਡ ਲੋਕਾਂ ਵਾਸਤੇ ਅੱਡ-ਅੱਡ ਜਿਹਨੇ ਜੁਰਮ ਕੀਤਾ ਉਹਨੂੰ ਅੱਡ-ਅੱਡ ਰੂਪ ਚ ਅਪਲਾਈ ਕੀਤਾ ਜਾਂਦਾ ਹੈ। ਇਹ ਮੀਟਿੰਗ ਹੈ। ਇਹ ਤਾਂ ਹੈ ਗਿਆ ਅੰਤਰੀਕ ਨਗੋਲੇ ਮਹੱਲੇ ਤੇ ਜਿਹੜੀ ਕਾਨਫਰੰਸ ਜੋ ਕੰਟੈਂਪੋਰਨਸ ਹੋ ਰਹੀ ਹੈ। ਉਹਦੇ ਸਬੰਧ ਚ ਅੱਜ ਸਾਰੇ ਡਾਕਟਰ ਆ ਰਹੇ ਨੇ ਜੋ ਜੋ ਲਿਆਗੇ ਨੇ ਕਿ ਬੱਦ ਕੋ ਬਹੁਤ ਬਹੁਤ ਤੁਸੀਂ ਦੇਖੋਗੇ ਬਹੁਤ ਵੱਡਾ ਇਕੱਠ ਹੁੰਦਾ ਹੈ ਉੱਥੇ ਹੋਣਾ ਉੱਥੋਂ ਹੀ ਸਾਡਾ ਸ੍ਰੋਮਣੀ ਕਾਲਜ ਨੂੰ ਸੱਚੀ ਲੋੜ ਆ ਰਿਹਾ ਹੈ। ਪ੍ਰੋਗਰਾਮ ਦੇਣਾ। ਉਹ ਕੱਜ ਬਹੁਤ ਸਾਰੀਆਂ ਕਮੀਆਂ ਅਸੀਂ ਦੇਖ ਰਹਿਆਂਗੇ ਜੇ ਸ਼ੋਮਨੀ ਕਾਰਦਲ ਤਾਂ ਹੈ ਹੀ ਹੈ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਦੇਖੋ ਸਾਰੇ ਪੰਥ ਦੇ ਵਿੱਚ ਸਿੱਖ ਔਮ ਦੇ ਵਿੱਚ ਸਭ ਤੋਂ ਵੱਡੀ ਸਰਮੌਰ ਹਸਤੀ ਜਿਹੜੀ ਹੁੰਦੀ ਹੈ ਵੱਡੀ ਜਿਹੜੀ ਔਰ ਪਦਵੀ ਹੈ ਉਹ ਸੱਚਖੰਡ ਸੀ ਦਰਬਾਰ ਸਾਹਿਬ ਦੀ ਹੈ ਔਰ ਉਸ ਪਦਵੀ ਦੇ ਹੈੱਡ ਗ੍ਰੰਤੀ ਜਾਨੀ ਰਵੀਰ ਸਿੰਘ ਨੇ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਬੜੀਆਂ ਗੱਲਾਂ ਕੀਤੀਆਂ ਉਹ ਤੋਂ ਬੜਾ ਦੁੱਖ ਹੋਇਆ ਕਿ ਇਸ ਤਰ੍ਹਾਂ ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ ਹੈ ਕਿਸ ਤਰ੍ਹਾਂ ਉਹਨਾਂ ਤੇ ਦਬਾਅ ਪਾਇਆ ਗਿਆ ਪਿਛਲੇ ਦਿਨਾਂ ਦੇ ਵਿੱਚ ਕਿ ਸਾਡੀ ਸ਼੍ਰੋਮਣੀ ਕਾਦੀ ਪ੍ਰੀਤ ਦੀ ਤੁਸੀਂ ਹਮਾਇਤ ਕਰੋ ਜਾਂ ਤੁਸੀਂ 2 ਦਸੰਬਰ ਦਾ ਹੁਕਮਨਾਮਾ ਉਹਨੂੰ ਜਿਹੜਾ ਹੈਗਾ ਕੈंसिल ਕਰ ਦਿਓ ਇਹ ਸਾਰੀਆਂ ਗੱਲਾਂ ਸਮਝ ਉਹ ਕਿ ਸਾਹਮਣੇ ਜਗਦੀ ਰਣਵੀਰ ਸਿੰਘ ਨੇ ਕੀਤੀ ਆ ਇਸ ਗੱਲ ਬੜੀ ਚਿੰਤਾ ਵੀ ਹੈ ਸਾਨੂੰ ਬੜੇ ਦੁੱਖ ਵੀ ਹੈ ਕਿ ਇਸ ਤਰ੍ਹਾਂ ਵੱਡੀਆਂ ਸੰਸਦਾਂ ਜਿਹੜੀਆਂ ਹਨੇ ਵੱਡੇ ਪਦਮੀਆਂ ਨੇ ਜਿਹੜੀਆਂ ਉਹਦੇ ਉੱਤੇ ਵੀ ਅੱਜ ਉਗੜਾ ਉੱਠਿਆ ਨੇ ਇਸ ਯਾ ਸਰਪ੍ਰਸ ਰੀਸੈਂਟ ਬਾਦਲ ਜਿਹੜਾ ਹੈਗਾ ਉਹਨਾਂ ਨੇ ਉਹਨਾਂ ਨੇ ਨਾਂ ਲਿਆ ਤੇ ਬਾਕੀ ਹੋਰ ਵੀ ਲਿਆ ਇਹ ਬਹੁਤ ਦੁਖਦਈ ਗੱਲ ਹੈ। ਦੇਖੋ ਜੇ ਜੇ ਤੁਸੀਂ ਗੱਡ ਦੀ ਗੱਲ ਕਰਦੇ ਹੋ ਗੱਡ ਤਾਂ ਇਹ ਸ਼੍ਰੋਮਣੀ ਅਕਾਲੀ ਦਲ ਦਾ ਹੀ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ 'ਚ ਕਮੀਆਂ ਆਈਆਂ। ਸ਼੍ਰੋਮਣੀ ਅਕਾਲੀ ਦਲ ਪਿਛਲੇ ਦੌਰ 'ਚ ਆਪਣੇ ਸਿਧਾਂਤਾਂ ਤੋਂ ਪੰਥਕ ਪਲੇਟਫਾਰਮ ਤੋਂ ਖਿਸਕ ਗਿਆ ਤਾਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਪੰਜਾਬ 'ਚ ਬਣੀ ਹੈ। ਉਹ ਠੀਕ ਹੈ ਇਹਦਾ ਮੋਟਰ ਚਗਰੂਰ ਤੋਂ ਵਜਿਆ ਔਰ ਬਗਿਆ ਤਾਂਹੀਂ ਜੇ ਸਮੁੱਚੇ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਉਸ ਕੀਤੇ ਤੇ ਕਾਇਮ ਨਹੀਂ ਰੱਖ ਸਕਿਆ ਸ਼੍ਰੋ ਜਿਲ੍ਹਾ ਸੰਗਰੂਰ ਦੀ ਇੱਕ ਵਿਰਾਸਤ ਰਹੀ ਹੈ ਕਿ ਸੰਗਰੂਰ 'ਚੋਂ ਲਹਿਰਾਂ ਉੱਠੀਆਂ ਬਹੁਤ ਵੱਡੀਆਂ-ਵੱਡੀਆਂ ਲਹਿਰਾਂ ਉੱਠੀਆਂ ਔਰ ਇਸ ਧਰਤੀ ਨੇ ਹਮੇਸ਼ਾ ਉਹਨਾਂ ਲੀਡਰਾਂ ਨੂੰ ਬਣਾਇਆ ਜਿਹੜੇ ਆਪਣੇ ਸਮਾਜ ਲਈ ਆਪਣੇ ਪੰਥ ਲਈ ਔਰ ਪੰਜਾਬ ਲਈ ਦਰਦੀ ਹੋ ਕੇ ਵਿਚਰੇ ਸੋ ਜਦੋਂ ਅਸੀਂ ਉਥੋਂ ਪਿੱਛੇ ਹਟੇ ਤਾਂ ਲੋਕਾਂ ਨੇ ਸਾਨੂੰ ਨੰਕਾਰਤਾ ਜਿੰਨਾ ਚਿਰ ਅਸੀਂ ਪਹਿਰਾ ਦਿੰਦੇ ਰਹੇ ਉਹਨਾਂ ਜਿਹੜੇ ਇਸ ਇਲਾਕੇ ਚੋਂ ਦੱਸ ਦਿਓਂ ਦੱਸੇ ਸੀ ਤਾਂ ਸ਼੍ਰੋਮਣੀ ਕਾਲਦਲ ਜਿੱਦਾ ਰਹੇ ਪੰਥ ਦਾ ਜਿਸ ਤਰ੍ਹਾਂ ਇਹਨੂੰ ਜਿਵੇਂ ਕਹਿੰਦੇ ਹੁੰਦੇ ਸੀ ਨਾ ਟੋਡਾ ਸਾਹਿਬ ਕਹਿੰਦੇ ਹੁੰਦੇ ਸੀ ਕਿ ਸੰਗਰੂਰ ਪੰਥ ਦਾ ਲੈਨਨ ਕਰਾਦਾ ਜਿਵੇਂ ਕਮਿਊਨਿਸਟ ਵਿਚਾਰ ਕਰਾਦੇ ਲੋਕ ਲੈਨਨ ਕਰਾ ਸ਼ਹਿਰ ਨੂੰ ਮੰਨਦੇ ਨੇ ਤਾਂ ਸੰਗਰੂਰ ਨੂੰ ਏਡਾ ਵੱਡਾ ਰਤਵਾ ਸੀ ਪੰਥਕ ਸਫਾ ਵਿੱਚ ਸੋ ਅਸੀਂ ਗੁਆਇਆ ਲੀਡਰਸ਼ਿਪ ਕੇਨ ਇਲਾਕੀਆਂ ਕਰ ਪਾਰਟੀ ਦਾ ਕੋਈ ਕਸੂਰ ਨਹੀਂ ਲੀਡਰਸ਼ਿਪ ਦਾ ਸਮੇਂ ਸਿੰਘ ਮਾਨ ਕਹਿੰਦੇ ਨੇ ਕਿ ਪੰਥਕ ਧਰਾਂ ਨੂੰ ਇਕੱਠੇ ਹੋਣਾ ਚਾਹੀਦਾ ਹੈਗਾ ਵੀ ਇਕੱਠੇ ਮਿਲ ਕੇ ਚੋਣ ਲੜਨੀ ਚਾਹੀਦੀ ਹੈ। ਚੰਗੀ ਗੱਲ ਹੈ ਜੇ ਇੱਕ ਕਾਮਨ ਮਿਨਿਮਮ ਪ੍ਰੋਗਰਾਮ ਤੇ ਸਾਰੀਆਂ ਪੰਥਕ ਧਰਾਂ ਇਕੱਠੀਆਂ ਹੁੰਦੀਆਂ ਨੇ। ਤਾਂ ਇਹਦੋਂ ਕੋਈ ਚੰਗੀ ਗੱਲ ਤਾਂ ਹੈ ਜੀ। ਅਧਿਆਪਕ ਸਾਹਿਬ ਵਿਜ਼ਨ ਡਾਕੂਮੈਂਟ ਦੇ ਦਿੱਤੇ ਕਿ ਤੱਕ ਪੜਿਆ ਹੈ? ਵਿਜ਼ਨ ਡਾਕੂਮੈਂਟ ਸਾਡਾ ਤਾਂ ਕੰਪਲੀਟ ਹੈ ਜੀ। ਔਰ ਉਹ ਛਪਣਾ ਦਿੱਤਾ। ਔਰ ਉਹ 3 ਤਰੀਕ ਨੂੰ ਹੋਲਾ ਮਹੱਲਾ ਦੇ ਕਾਨਫਰੰਸ ਤੇ ਰਿਲੀਜ਼ ਹੋਇਆ। ਨੇ ਗਿਆਨੀ ਜੀ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਬੜਾ ਸਪਸ਼ਟ ਕਰਤਾ ਵੀ ਨੰਗੇ ਪੈਰ ਵਿਕਰਮ ਸਿੰਘ ਮਜੀਠੀਆ ਸਾਹਿਬ ਆਪਣੇ ਜੀਜੇ ਨੂੰ ਮਨਾਉਣਾ ਚਾਹੀਦਾ ਗੁਰ达 ਸਿੰਘ ਵੀਰ ਸਿੰਘ ਬਾਦਲ ਜਿਹੜੇ ਕਿ ਹਾਲ ਤੱਕ ਸਾਹਿਬ ਨੂੰ ਮੂੰਹ ਮੋੜੀ ਬੈਠੇ ਨੇ ਉਹਨਾਂ ਨੂੰ ਪਹਿਲਾਂ ਮਨਾਉਣ ਅਸੀਂ ਤਾਂ ਫਿਰ ਮੰਨੀ ਜਾਵਾਂਗੇ ਅਸੀਂ ਤਾਂ ਸਾਰੇ ਹਾਲ ਤੱਕ ਸਾਹਿਬ ਦੀ ਛਤਰ ਛਾਇਆ ਥੱਲੇ ਹੈਗੇ ਹੀ ਕਿੰਨੀ ਕੀ ਮੱਕ ਹੋ ਰਿਹਾ ਤੁਹਾਡੇ ਨਾਲ ਜਿਵੇਂ ਲਿਖੇ ਕਰ ਰਿਹਾ ਕਿ ਬੇਟੇ ਦਾ ਸੰਬੰਧ ਹੋ ਰਿਹਾ ਜੁੰਨ ਨਾਲ ਜਾ ਰਹੇ ਤਸੀਹੇ ਸਾਹਮਣੇ ਆ ਰਹੀਆਂ ਉਹ ਉਹਨਾਂ ਦੇ ਵਕੀਲ ਨੇ ਸਿਮਰ ਪ੍ਰਤਾਪ ਸਿੰਘ ਬਰਨਾਲਾ ਇਸ ਅ ਲਾਇਰ ਹਾਈ ਕੋਰਟ ਪ੍ਰੈਕਟਿਸ ਕਰਦੇ ਨੇ ਉਹ ਉਹਨਾਂ ਦੇ ਵਕੀਲ ਸੀ ਇਸ ਕਰਕੇ ਉਸ ਦਿਨ ਉਹ ਨਾਲ ਸੀਗੇ ਬਟ ਗਿਆਨੀ ਜੀ ਨੇ ਬੜਾ ਸਪਸ਼ਟ ਕਰਤਾ ਸਾਡੀ ਪਾਰਟੀ ਦੀ ਲਾਈਨ ਹੈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ